ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜਲਦੀ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਪੂਰੀ ਪੂਰੀ ਨਰਖ ਪਰਖ ਕਰਿਓ, ਕਰਕੇ ਤਸੱਲੀ ਫਿਰ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਫਰਜ਼ ਬਣਦਾ। ਅੱਜ ਦੀ ਵੀਰ ਪਿੰਡ ਕੋਟਲੀ ਵਿਸਾਖਾ ਸਿੰਘ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ। ਵਧੇਰੇ ਜਾਣਕਾਰੀ ਵੀਰਾਂ ਤੋਂ ਲੈ ਕੇ ਸਾਂਝੀ ਕਰਦੇ ਆ, ਸਾਰੀ ਡਿਟੇਲ ਸਮਝਾਉਣੇ ਆ। ਜਰੂਰ ਐਂਡ ਤੱਕ ਵੀਡੀਓ ਵੇਖ ਕੇ ਫਿਰ ਆਪਣੀ ਸਮਝ ਕੇ ਫਿਰ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਤੁਹਾਡਾ ਜੀ। ਆਓ ਕਰੀਏ ਗੱਲਬਾਤ ਆਪਣੇ ਵੀਰਾਂ ਨਾਲ, ਡਿਟੇਲ ਦਈਏ ਤੁਹਾਨੂੰ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਤੁਹਾਡਾ sandhu badarpuria dairy farm 'ਚ ਸਵਾਗਤ ਹੈ ਜੀ।
ਹਾਂਜੀ, ਤੁਹਾਡਾ ਵੀ ਇੱਥੇ ਸਾਡੇ ਕੋਲ ਆਉਣ ਦਾ ਬਹੁਤ ਬਹੁਤ
ਸ਼ੁਕਰ ਹੈ ਜੀ, ਧੰਨਵਾਦ। ਹੋਰ ਸੁਣਾਓ ਭਰਾ, ਚੜ੍ਹਦੀ ਕਲਾ?
ਹਾਂਜੀ, ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਹੈ, ਨਾਮ ਕੀ ਹੈ ਜੀ?
ਹਰਚੰਦ ਸਿੰਘ ਜੀ।
ਹਰਚੰਦ ਸਿੰਘ।
ਹਾਂਜੀ।
ਤੇ ਪਿੰਡ?
ਪਿੰਡ ਕੋਟਲੀ ਵਸਾਵਾ ਸਿੰਘ।
ਠੀਕ ਹੈ ਜੀ। ਤੇ ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
Mobile number?
Mobile number 95819 6006।
ਠੀਕ ਹੈ ਜੀ। ਠੀਕ ਹੈ ਜੀ। ਤੇ ਵਪਾਰ ਲਾਈਨ ਦਾ ਕਾਰੋਬਾਰ?
ਹਾਂਜੀ, ਵਪਾਰ ਲਾਈਨ ਦਾ ਕਾਰੋਬਾਰ ਥੋੜਾ ਜਿਹਾ ਵਿੱਚੋਂ ਬੰਦ ਰਿਹਾ, ਆਪਾਂ ਫੇਰ ਦੁਬਾਰਾ ਚਾਲੂ ਹਾਂਜੀ।
ਆਓ ਜੀ, ਫਸਲਵਾੜੀ ਦਾ ਕਾਰੋਬਾਰ ਆ, ਜੱਟ ਜ਼ਿਮੀਂਦਾਰ ਆ, ਆਪਾਂ ਨੂੰ ਇਹੋ ਕਾਰੋਬਾਰ ਆ।
ਹਾਂਜੀ।
ਤੇ ਪਹਿਲੇ ਨੰਬਰ ਤੇ ਆਪਾਂ ਕਰੀਏ ਨੀਲੀ ਤੋਂ ਸਟਾਰਟਿੰਗ।
ਹਾਂਜੀ।
ਇਹਦੀ ਦਈਏ ਡਿਟੇਲ ਕਿ ਕਿੰਨਵਾਂ ਸੂਆ ਤੇ ਕਿੰਨਾ ਬੌਲਾ ਬੂਲਾਂ ਦੇ ਥੱਲੇ।
ਸੰਧੂ ਸਾਹਿਬ ਦੂਜੇ ਸੂਏ ਆ।
ਹਾਂਜੀ।
ਸੂਈ ਆ ਤੇ ਪਰਸੋਂ ਦੀ ਸੂਈ ਆ ਜ਼ਿਆਦਾ ਨੇ ਨੂੰ।
ਠੀਕ ਆ।
ਹਾਂਜੀ, ਤੇ ਇਹਦੇ ਕੋਲ 11 ਲੀਟਰ ਦੁੱਧ ਬੋਲਾ ਤਿਆਰ ਹੈ ਜੀ ਹੁਣ।
ਆ ਨਾੜੂ ਬੱਚੇ ਦਾ ਸੱਜਣੋ ਨਾਲ ਆ।
ਬੱਚੇ ਦਾ ਨਾਲ।
ਤੇ ਇਹ ਕਿੱਥੋਂ ਲਈ ਆ?
ਹਾਂਜੀ, ਇਹ ਇੱਥੋਂ ਆਪਾਂ ਲਾਗੋਂ ਇਧਰੋਂ ਆਸਲਾ ਤੋਂ ਲਈ ਹੈ ਜੀ।
ਆਸਲਭੂਰੇ ਦੀ ਮੇਨ ਨਿਸ਼ਾਨੀ ਹੈ ਨਾ।
ਆਸਲਭੂਰੇ।
ਇਹ ਸੱਜਣੋ ਆਸਲਭੂਰੇ ਦੀ ਬਿਲਟ ਦੇ ਵਿੱਚੋਂ ਆਈ ਆ। ਸਾਰੀਆਂ ਨਿਸ਼ਾਨੀਆਂ ਕਰਦੀ ਕਵਰ, ਨੀਲੀ ਰਾਵੀ ਤੇ ਬਿੰਦੀਆਂ ਵਾਲਾ ਚੱਡਾ, ਮਗਰ ਡਾਇਮੰਡ ਬੁੱਲ ਦਾ ਜਿਹੜਾ ਬੱਚਾ ਦੱਸ ਰਹੇ ਨੇ, ਮੇਲ ਕਾਫ ਆ ਗਿਆ।
ਹਾਂਜੀ।
ਠੀਕ ਆ, ਨਾੜੂ ਨਾਲ ਆ ਤੇ ਖੋਲ ਕੇ ਤੋਰਾ ਤਰਾ ਆਪਣੇ ਸੱਜਣਾਂ ਨੂੰ ਚੈੱਕ ਕਰਾਉਣੇ ਆ। ਖੋਲੋ ਵੀਰ ਜੀ।
ਹੋਰ ਨਾਲ।
ਲਓ ਜੀ, ਤੇ ਥਣ ਲੇਵਾ ਜਿਹੜੀ ਬਣਤਰ ਦੇਖ ਸਕਦੇ ਜੀ, ਬਹੁਤ ਖੂਬਸੂਰਤ ਆ, ਕੱਲਾ ਕੱਲਾ ਥਣ ਆ।
ਹਾਂਜੀ, ਬਹੁਤ ਸੋਹਣਾ ਚਵਾ ਲੱਗਾ ਜੀ।
ਲਓ ਜੀ। ਚਵਾ ਵੀ ਚੰਗਾ, ਇੱਕ ਇੱਕ ਦੋ ਦੋ ਧਾਰਾਂ ਮਰਵਾ ਕੇ ਆਪਾਂ ਵਿਖਾਉਣੇ ਆ ਤੇ ਤਸੱਲੀ ਤੁਹਾਨੂੰ ਫਿਰ ਵੀ ਕਰਵਾਵਾਂਗੇ ਮਗਰੋਂ। ਲਓ ਜੀ, ਬਿੱਲੀ ਮਣਕੀ ਅੱਖ ਤੇ ਡੇਂਗਾ ਚੀਰ ਜਿਹੜਾ ਤੇ ਧੂਵੀਂ ਪੂਛ ਆ ਜੀ। ਲਓ ਵੀਰ ਜੀ, ਲਓ ਜੀ। ਬਾਕੀ ਕੱਦ ਕਾਠ ਵੀ ਚੰਗਾ ਸੱਜਣੋ, ਕੋਈ ਬਾਹਲਾ ਜ਼ਿਆਦਾ ਵੀ ਛੋਟਾ ਨਹੀਂ ਆ। ਪੇਟ ਪੂੜਾ ਬੜਾ ਸੋਹਣਾ ਲੱਗਾ। ਜਿੰਨੇ ਗਾਂ ਘਰੇ ਰੱਖਣੀ ਉਹਨੂੰ ਬਿਹਤਰ ਚੰਗੀ ਆ, ਕਿਉਂਕਿ ਨਸਲ ਇਹੋ ਜਿਹੀ ਬਰੀਡ ਤੇ ਕੰਮ ਕਰਨਾ ਘੱਟ ਲੱਭਦੀ ਆ। ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਨੀਲੀ ਦੇ ਵਿੱਚ, ਇੱਕ ਥੋੜ੍ਹੀ ਜਿਹੀ ਡੱਬਾਪਨ ਪੈ ਜਾਂਦਾ, ਉਹ ਨਹੀਂ ਹੈਗੀ। ਤੇ ਵੀਰ ਜੀ, ਫਿਰ ਮੁੱਲ ਦੀ ਕੀ ਗੱਲ ਰਹਿ ਗਈ?
ਮੁੱਲ ਵੀਰ ਜੀ ਦਾ ਆਪਾਂ 80,000 ਰੁਪਈਆ ਕਰਦੇ ਹਾਂ ਜੀ।
ਤੇ ਕਿੰਨੇ ਦੀ ਦੇ ਦਈਏ?
ਜਿਹੜੀ ਦੇਣ ਲੈਣ ਵਾਲੀ ਗੱਲ ਜੀ, ਬਿਲਕੁਲ ਆਪਾਂ 75,000 ਦੀ ਮੱਝ ਦੇ ਦਾਂਗੇ ਜੀ।
1000 ਸਾਡੇ ਵੱਲੋਂ ਛੋਟ ਕਰ ਦਿਓ।
ਕੋਈ ਗੱਲ ਨਹੀਂ, 74।
ਠੀਕ ਆ ਜੀ, 74,000 ਰੁਪਈਏ ਦੀ। ਲਓ ਭਈ ਸੱਜਣੋ, 74,000 ਦੀ ਨੀਲੀ ਰਾਵੀ ਮਿਲ ਜੂਗੀ ਤੇ ਬਿਲਕੁਲ ਜਾਇਜ਼ ਕੀਮਤ ਵੀਰ ਨੇ ਕੀਤੀ ਆ। ਪਹਿਲੀ ਵੀਡੀਓ ਦੇ ਵਿੱਚ ਛੋਟ ਕਰਤੀ ਖੁੱਲ੍ਹੀ, ਕਿਉਂਕਿ ਇੰਨੀ ਕੀਮਤ ਦੇ ਵਿੱਚ ਪਸ਼ੂ ਬਹੁਤ ਸੋਹਣਾ ਖੂਬਸੂਰਤ ਤੇ ਝੋਟੀ। ਅੱਜ ਕੱਲ੍ਹ ਬਾਹਰ ਵੀਡੀਓ ਆਪਾਂ ਵੇਖਦੇ ਆ ਕੀ ਕੀ ਮੁੱਲ ਕਰਦੇ ਆ। ਦੂਸਰੇ ਨੰਬਰ ਤੇ ਕੱਲ੍ਹ ਦੀ ਸੂਈ ਮੋਹਰਾ ਨਸਲ ਦੇ ਵਿੱਚ, ਥੋੜ੍ਹਾ ਜਿਹਾ ਇਹਦੇ ਨਾਲੋਂ ਕੱਦ ਥੋੜ੍ਹਾ ਜਿਹਾ ਵੱਡਾ ਨੀਲੀ ਨਾਲੋਂ, ਦੇਖ ਸਕਦੇ ਤੁਸੀਂ ਕੱਦ ਦੀ ਬਣਤਰ ਤੇ ਉਹਦੇ ਤੁਹਾਨੂੰ ਤੋਰ ਕੇ ਕਰਾਉਣੇ ਦਰਸ਼ਨ। ਥਣ ਥੁਣ ਦੀ ਸਪੇਸ ਤੇ ਫੇਸ ਕੁਆਲਿਟੀ ਬਹੁਤ ਖੂਬਸੂਰਤ ਆ। ਮਗਰ ਮੇਲ ਕਾਫ ਸੱਜਣੋ ਆ ਗਿਆ। ਲਓ ਜੀ। ਕੱਦ ਤੇ ਵੀਰ ਦੇ ਬਰਾਬਰ ਹੀ ਮੋਢੇ ਤੇ ਹੀ ਆਉਂਦਾ। ਲੈ ਆਓ ਵੀਰ ਜੀ। ਤੇ ਜੇ ਹਰਿਆਣੇ ਦੀ ਕਹੀਏ ਤੇ ਉਹ ਵੀ ਚੱਲ ਸਕਦੀ ਆ, ਕਿਉਂਕਿ ਲਈ ਇਹਨਾਂ ਇਧਰੋਂ ਤੇ ਇਧਰੋਂ ਹੀ ਕਹਿਣਗੇ ਉਹ। ਲਓ ਜੀ। ਤੇ ਦੋਵੇਂ ਸੋਹਣੀਆਂ ਮੱਝਾਂ ਕਰਮਾਂ ਵਾਲੀਆਂ, ਕਿਉਂਕਿ ਕੱਦ ਵੀਰ ਲਾਗੇ ਖੜੀ ਹੁੰਦੇ, ਮੋਢੇ ਦੇ ਬਰਾਬਰ ਤੇ ਇਹਦੇ ਪੂਰੀ ਆਉਂਦੀ ਹੈ ਨਾ।
ਨਾਰ ਖਲੋਈ ਮੜੇ।
ਲਓ ਜੀ, ਥਣ ਦੀ ਕੁਆਲਿਟੀ ਇੱਕ ਵਾਰ ਦੇਖ ਸਕਦੇ ਜੀ ਗਾੜ ਤੋਂ, ਥਣ ਬਹੁਤ ਸੋਹਣਾ ਲੱਗਾ। ਸੂਆ ਦੋਵੇਂ ਹੀ ਦੂਜਾ ਦੂਜਾ ਆ ਗਈਆਂ। ਬਾਈ, ਮੁੱਲ ਦੀ ਕੀ ਗੱਲ ਰਹਿ ਗਈ?
ਇਹਦਾ ਮੁੱਲ ਜੀ 95,000 ਕਰਦੇ ਆ। ਇਹਦੇ ਥੱਲੇ ਵੀ 10-11 ਲੀਟਰ ਜਿਹੜਾ ਬੌਲਾ ਤਿਆਰ ਹੈ, ਕੱਲ੍ਹ ਸੂਈ ਹੈ ਜੀ।
ਅੱਛਾ, ਤੇ ਕਿੰਨੇ ਦੇ ਦੇਣੀ ਆ?
ਇਹ ਆਪਾਂ 90,000 ਦੀ ਦੇ ਦਾਂਗੇ ਜੀ ਐਂਡ।
ਇਹਦੀ ਦੋ ਕਰ ਦਈਏ ਨਾ ਛੋੜ, 88 ਦੀ ਕਰ ਦਈਏ ਜਾਂ।
ਚਲੋ ਕਰ 88,000।
ਲਾਗੇ ਖੜੋ ਜੀ। ਲਓ, ਦੇਖ ਸਕਦੇ ਜੀ ਕੱਦ ਕਾਠ ਸੱਜਣੋ, ਕਿਉਂਕਿ ਇਹਦਾ ਵੱਡਾ ਹੈ। 88,000 ਦੇ ਵਿੱਚ ਜਿਹੜੀ ਝੋਟੀ ਇਹ ਮਿਲ ਜੂਗੀ ਕੱਲ੍ਹ ਦੀ ਸੂਈ ਤੇ ਭੁਲੇਖਾ ਪਾਉਂਦੀ ਆ ਹਰਿਆਣੇ ਵਾਲੀ ਵਰਗੀ, ਠੀਕ ਆ। ਤੇ ਦੋਵੇਂ ਜਾਇਜ਼ ਕੀਮਤ, ਆਪਣੀ ਨਰਕ ਕਰਕੇ ਤਸੱਲੀ ਕਰਕੇ ਕੋਟਲੀ ਵਿਸਾਖਾ ਸਿੰਘ ਤੋਂ ਤੇ ਲੈ ਕੇ ਜਾਇਓ ਤੇ ਬਾਈ ਹਰਚੰਦ ਸਿੰਘ ਦੇ ਫਾਰਮ ਤੋਂ। ਠੀਕ ਆ ਬਾਈ ਜੀ?
ਠੀਕ ਹੈ ਬਾਈ ਜੀ।
ਹਾਂ, ਤੇ ਸਾਰਿਆਂ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆਊਗਾ ਪੂਰਾ ਦਾ ਮਾਣ ਤਾਣ ਕਰਾ ਜਾਵੇ।
ਮਾਣ ਤਾਣ ਹੋਰ ਚਲੋ ਕਰ ਦਿਓ ਘਰ ਆਇਆਂ ਦਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ ਸਾਡੇ ਵੱਲੋਂ। ਲਓ ਜੀ।